ਸਹਿਜ ਸਮਾਧ ਆਨੰਦ ਸੁਖ ਪੂਰੇ ਗੁਰ ਦੀਨਾ। ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਸਾਹਿਬ ਜੀ ਦਇਆਵਾਨ ਹੁੰਦੇ ਹਨ, ਉਸ ਨੂੰ ਫਿਰ ਪੂਰੇ ਗੁਰੂ ਨੇ ਆਤਮਿਕ ਅਡੋਲਤਾ ਵਿੱਚ ਇੱਕ ਰਸ ਟਿਕਾਉ ਦੇ ਸਾਰੇ ਸੁੱਖ, ਸਾਰੇ ਆਨੰਦ ਬਖਸ਼ ਦਿੱਤੇ ਨੇ। ਗੁਰੂ ਜਦੋਂ ਕਿਰਪਾ ਕਰਦਾ ਹੈ, ਸਾਡੇ ਇਸ ਭਟਕਦੇ ਹੋਏ ਮਨ ਨੂੰ, ਜਿਹੜਾ ਹਰ ਸਮੇਂ ਡੋਲਦਾ ਰਹਿੰਦਾ ਹੈ, ਇਸ ਡੋਲਦੇ ਹੋਏ ਮਨ ਨੂੰ ਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਜਦੋਂ ਨਾਮ ਦੀ ਦਾਤ ਬਖਸ਼ਿਸ਼ ਕਰਦੇ ਨੇ, ਸਾਹਿਬ ਸਤਿਗੁਰੂ ਸਮਰੱਥ ਗੁਰੂ ਜੀ ਕਿਰਪਾ ਕਰਦੇ ਨੇ ਦਇਆ ਦੇ ਘਰ ਦੇ ਵਿੱਚ ਆ ਕੇ, ਤਾਂ ਫਿਰ ਆਤਮਿਕ ਅਡੋਲਤਾ, ਇੱਕ ਰਸ ਟਿਕਾ ਤੇ ਸੁਖ ਆਨੰਦ, ਇਹ ਚੀਜ਼ਾਂ ਸਾਹਿਬ ਜੀ ਬਖਸ਼ ਦਿੰਦੇ ਹਨ। ਕਿਉਂਕਿ ਜਿੰਨਾ ਚਿਰ ਅਸੀਂ ਪੂਰੇ ਗੁਰੂ ਵਾਲੇ ਨਹੀਂ ਬਣਾਂਗੇ, ਪੂਰੇ ਗੁਰੂ ਤੋਂ ਬਿਨਾਂ ਸਾਡੇ ਮਨ ਦਾ ਟਿਕਾ ਸਾਨੂੰ ਹਾਸਲ ਨਹੀਂ ਹੋ ਸਕਦਾ। ਮਨ ਨੇ ਕਦੋਂ ਟਿਕਣਾ ਹੈ? ਜਦੋਂ ਇਹਨੂੰ ਗਿਆਨ ਪ੍ਰਾਪਤ ਹੋ ਗਿਆ। ਗਿਆਨ ਤੋਂ ਬਿਨਾਂ ਅਗਿਆਨਤਾ ਦੇ ਹਨੇਰੇ ਵਿੱਚ ਤੇ ਡੁੱਬੇ ਹੀ ਰਹਿਣਾ ਹੈ। ਫਿਰ ਇਹਨੂੰ ਆਨੰਦ ਨਹੀਂ ਮਿਲਣਾ ਹੈ, ਸੁੱਖ ਨਹੀਂ ਮਿਲਣਾ ਹੈ, ਕਿਉਂਕਿ ਸੁੱਖਾਂ ਦੀ ਖਾਤਰ ਫਿਰ ਇਹ ਦੌੜਦਾ ਰਹਿੰਦਾ ਹੈ। ਪਰ ਜਦੋਂ ਪੂਰਾ ਸਤਿਗੁਰੂ ਕਿਰਪਾ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਇਹਨੂੰ ਅਡੋਲਤਾ ਬਖਸ਼ ਦਿੰਦਾ ਹੈ। ਮਨ ਦੀ ਜਿਹੜੀ ਭਟਕਣਾ ਹੈ, ਮਨ ਦੇ ਵਿੱਚ ਜਿੰਨੀਆਂ ਖੁਆਇਸ਼ਾਂ ਨੇ, ਉਹ ਸਮਰੱਥ ਗੁਰੂ ਦੀ ਕਿਰਪਾ ਦੁਆਰਾ ਸਾਰੀਆਂ ਨਾਸ ਹੋ ਜਾਂਦੀਆਂ ਨੇ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਇੱਕ ਰਸ ਵਿੱਚ ਟਿਕਾ ਕੇ, ਟਿਕ ਕੇ ਮਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ। ਤੇ ਜਿਹੜਾ ਸਿਮਰਨ ਕਰਦਾ ਹੈ ਭਾਈ, ਫਿਰ ਉਹਨੂੰ ਸਾਰੇ ਸੁੱਖ ਤੇ ਐਸਾ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨਾ। ਰਹਾਉ। ਪ੍ਰਭੂ ਫਿਰ ਉਸ ਮਨੁੱਖ ਦਾ ਮਦਦਗਾਰ ਬਣਿਆ ਰਹਿੰਦਾ ਹੈ, ਉਹਦੇ ਅੰਗ ਸੰਗ ਰਹਿੰਦਾ ਹੈ, ਤੇ ਉਹ ਮਨੁੱਖ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲੇ ਗੁਣ ਆਪਣੇ ਮਨ ਦੇ ਵਿੱਚ ਵਿਚਾਰਦਾ ਰਹਿੰਦਾ ਹੈ। ਰਹਾਉ। ਜੈ ਜੈਕਾਰ ਜਗਤ ਮਹਿ ਲੋਚਹਿ ਸਭ ਜੀਆ।
ਹੇ ਭਾਈ, ਉਸ ਮਨੁੱਖ ਦੀ ਫਿਰ ਸਾਰੇ ਜਗਤ ਵਿੱਚ ਹਰ ਥਾਂ ਤੇ ਬੜੀ ਸੋਭਾ ਹੁੰਦੀ ਹੈ। ਜਿਹੜਾ ਮਨੁੱਖ ਗੁਰੂ ਵਾਲਾ ਬਣ ਕੇ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹਨਾਂ ਮਨੁੱਖਾਂ ਦੀ ਜੈ ਜੈਕਾਰ ਜਗਤਰ ਮਹਿ ਲੋਚਹਿ ਸਭ ਜੀਆ। ਸਾਰੇ ਮਨੁੱਖ ਫਿਰ ਉਹਦੀ ਹਰ ਥਾਂ ਤੇ ਸੋਭਾ ਕਰਦੇ ਨੇ। ਜਗਤ ਦੇ ਸਾਰੇ ਜੀਵ ਫਿਰ ਉਸ ਬੰਦਗੀ ਵਾਲੀ ਰੂਹ ਦਾ, ਨਾਮ ਦੇ ਰਸੀਆਂ ਦਾ ਦਰਸ਼ਨ ਕਰਨਾ ਚਾਹੁੰਦੇ ਹਨ। ਸੋ ਪ੍ਰਸੰਨ ਭਏ ਸਤਿਗੁਰ ਪ੍ਰਭੂ, ਕਛ ਬਿਘਨ ਨਾ ਥੀਆ। ਫਿਰ ਜਿਸ ਮਨੁੱਖ ਦੇ ਉੱਤੇ ਗੁਰੂ ਪਰਮਾਤਮਾ ਚੰਗੀ ਤਰ੍ਹਾਂ ਪ੍ਰਸੰਨ ਹੋ ਗਏ ਨੇ ਭਾਈ, ਉਸ ਮਨੁੱਖ ਦੇ ਜੀਵਨ ਦੇ ਰਸਤੇ ਵਿੱਚ ਕੋਈ ਫਿਰ ਰੁਕਾਵਟ ਨਹੀਂ ਆਉਂਦੀ ਹੈ। ਕਿਸੇ ਵੀ ਤਰ੍ਹਾਂ ਦੀ ਰੁਕਾਵਟ ਉਸ ਮਨੁੱਖ ਦੇ ਜੀਵਨ ਵਿੱਚ ਨਹੀਂ ਆਉਂਦੀ ਹੈ। ਜਾ ਕਾ ਅੰਗ ਦਿਆਲ ਪ੍ਰਭ, ਤਾਂ ਕੇ ਸਭ ਦਾਸ। ਹੇ ਭਾਈ, ਦਇਆ ਦਾ ਸੋਮਾ ਪ੍ਰਭੂ ਜਿਸ ਮਨੁੱਖ ਦਾ ਪੱਖ ਕਰਦਾ ਹੈ, ਜਿਸ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਜਿਹਦਾ ਪੱਖ ਆਪ ਲੈ ਲੈਂਦਾ ਹੈ, ਪਾਤਸ਼ਾਹ ਜੀ ਕਹਿੰਦੇ ਸਭ ਜੀਵ ਫਿਰ ਉਸਦੇ ਸੇਵਕ ਹੋ ਜਾਂਦੇ ਨੇ। ਲੱਖ 84 ਮੇਦਨੀ ਸਭ ਸੇਵ ਕਰੰਦਾ। ਬਾਣੀ ਨੇ ਵਾਰ-ਵਾਰ ਸਮਝਾਇਆ ਹੈ, ਜਿਹੜਾ ਨਾਮ ਜਪਦਾ, ਸਿਮਰਨ ਕਰਦਾ ਹੈ, ਉਹ ਮਨੁੱਖ ਦੀ ਸਾਰੀ ਕਾਇਨਾਤ ਪਾਤਸ਼ਾਹ ਜੀ ਕਹਿੰਦੇ ਸੇਵਕ ਹੋ ਜਾਂਦੀ ਹੈ। ਧੰਨ ਧੰਨ ਮਹਾਂਪੁਰਸ਼ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਜਦੋਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਗਏ ਨੇ, ਉਹਨਾਂ ਦੇ ਜੀਵਨ ਸਾਖੀ ਵਿੱਚ ਇਹ ਦੱਸਿਆ ਲਿਖਿਆ ਗਿਆ ਹੈ ਕਿ ਉਹਨਾਂ ਦੇ ਨਾਲ ਇੱਕ ਦੋ ਜਣੇ ਹੋਰ ਵੀ ਉਹਨਾਂ ਦੇ ਸੰਗੀ ਸਨ। ਤੇ ਜਦੋਂ ਜੰਗਲ ਦੇ ਵਿੱਚ ਦੀ ਜਾ ਰਹੇ ਨੇ, ਉਹਨਾਂ ਸਮਿਆਂ 'ਚ ਜੰਗਲ ਵੀ ਥੋੜ੍ਹਾ ਜ਼ਿਆਦਾ ਸੀ ਤੇ ਜਾਨਵਰ ਵੀ ਬਹੁਤ ਸਨ। ਜੰਗਲ ਦੇ ਰਸਤੇ ਤੁਰੇ ਜਾ ਰਹੇ ਨੇ, ਕਹਿੰਦੇ ਸਾਹਮਣੇ ਇੱਕ ਸ਼ੇਰ ਆਇਆ ਜੰਗਲ ਦੇ ਵਿੱਚੋਂ ਨਿਕਲ ਕੇ, ਤੇ ਜਿਹੜੇ ਤੇ ਸੇਵਾਦਾਰ ਸਨ ਭੱਜ ਕੇ ਦਰਖਤਾਂ ਤੇ ਚੜ੍ਹ ਗਏ। ਪਰ ਬਾਬਾ ਆਤਰ ਸਿੰਘ ਜੀ ਮਹਾਰਾਜ ਉਹ ਆਪਣੀ ਮਸਤੀ ਦੇ ਵਿੱਚ ਤੁਰੇ ਜਾ ਰਹੇ ਨੇ, ਤੇ ਅੱਗੇ ਜਾ ਕੇ ਜਦੋਂ ਸ਼ੇਰ ਕੋਲ ਆਇਆ, ਉਹ ਸ਼ੇਰ ਨੇ ਵੀ ਮਹਾਂਪੁਰਸ਼ਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਫਿਰ ਵਾਪਸ ਚਲਿਆ ਗਿਆ। ਇਸ ਕਰਕੇ ਗੁਰਬਾਣੀ ਨੇ ਸਾਨੂੰ ਵਚਨ ਕਹੇ ਨੇ, ਪਾਤਸ਼ਾਹ ਕਹਿੰਦੇ ਨੇ ਭਾਈ, ਜਿਹੜਾ ਵੀ ਮਨੁੱਖ ਜਾ ਕਾ ਅੰਗ ਦਿਆਲ ਪ੍ਰਭ ਤਾਂ ਕੇ ਸਭ ਦਾਸ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਦਇਆ ਦਾ ਸੋਮਾ ਪ੍ਰਭੂ ਜਿਸ ਮਨੁੱਖ ਦਾ ਫਿਰ ਪੱਖ ਪੂਰਦਾ ਹੈ। ਜਿਹੜਾ ਉਹਦਾ ਸਿਮਰਨ ਕਰਦਾ, ਬੰਦਗੀ ਕਰਦਾ, ਅਕਾਲ ਪੁਰਖ ਵਾਹਿਗੁਰੂ ਫਿਰ ਆਪਣੇ ਸੇਵਕ ਦੀ ਆਪ ਰੱਖਿਆ ਕਰਦਾ, ਆਪ ਉਹਦਾ ਪੱਖ ਲੈਂਦਾ ਹੈ। ਆਪਣੇ ਭਗਤਾਂ ਨੂੰ ਕਦੇ ਤੱਤੀ ਵਾ ਵੀ ਨਹੀਂ ਲੱਗਣ ਦਿੰਦਾ। ਇਤਿਹਾਸ ਵਿੱਚ ਬੜੇ ਪ੍ਰਮਾਣ ਮਿਲਦੇ ਨੇ। ਤੇ ਪਾਤਸ਼ਾਹ ਕਹਿੰਦੇ ਸਭ ਜੀਵ ਫਿਰ ਉਹਦੇ ਭਾਈ ਸੇਵਕ ਹੋ ਜਾਂਦੇ ਹਨ, ਉਹਦੀ ਸੇਵਾ ਕਰਦੇ ਹਨ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਚਨ ਕਹੇ ਨੇ, ਹੇ ਨਾਨਕ, ਗੁਰੂ ਦੇ ਚਰਨਾਂ ਵਿੱਚ ਰਿਹਾ ਕਰ, ਸਦਾ ਰਿਹਾ ਕਰ, ਤੇ ਸਦਾ ਹੀ ਫਿਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਰਿਹਾ ਆਦਰ ਤੇ ਮਾਣ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਜਿਹੜੇ ਵੀ ਗੁਰੂ ਦੇ ਚਰਨਾਂ ਵਿੱਚ ਜੁੜਦੇ ਹਨ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੈ ਜਹਾਨ। ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਉਸਤਤ ਜਹਾਨ ਕਰਦਾ ਹੈ। ਉਹਨਾਂ ਨੂੰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਹਰ ਇੱਕ ਥਾਂ ਤੇ ਆਦਰ ਮਿਲਦਾ, ਇੱਥੇ ਹੀ ਨਹੀਂ, ਅੱਗੇ ਜਾ ਕੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਫਿਰ ਉਹਨਾਂ ਨੂੰ ਆਦਰ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਇਸ ਕਰਕੇ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ, ਸਾਡੇ ਤੇ ਤਰਸ ਖਾ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਬੰਦਗੀ ਕਰਿਆ ਕਰ, ਨਾਮ ਜਪਿਆ ਕਰ, ਜਿਹਦੇ ਨਾਮ ਜਪਣ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਫਿਰ ਤੇਰਾ ਮਦਦਗਾਰ ਬਣੇਗਾ, ਗੁਰੂ ਤੇਰੀ ਰੱਖਿਆ ਕਰੇਗਾ, ਫਿਰ ਸਾਰੇ ਜੀਵ ਤੇਰੇ ਸੇਵਕ ਬਣ ਜਾਣਗੇ। ਨਾਮ ਜਪਣ ਵਾਲਿਆਂ ਦਾ ਸਾਰੀ ਕਾਇਨਾਤ ਫਿਰ ਪਾਤਸ਼ਾਹ ਜੀ ਕਹਿੰਦੇ ਪਾਣੀ ਭਰਦੀ ਹੈ। ਇਸ ਕਰਕੇ ਭਾਈ।